ਨੰਗਲ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਇੱਕ ਪਹਿਲ ਕਦਮੀ ਕੀਤੀ ਹੈ। ਕੋਈ ਵੀ ਵਿਅਕਤੀ ਕਿਸੇ ਵੀ ਮੁਕਾਮ ਤੇ ਹੋਏ, ਅਗਰ ਉਹ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਆਪਣੀ ਪਹਿਲ ਕਦਮੀ ਕਰਦਾ ਹੈ, ਉਹਦਾ ਧੰਨਵਾਦ ਹੈ, ਉਹਦਾ ਸਵਾਗਤ ਹੈ ਔਰ ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ, ਤੁਹਾਡੇ ਵਰਗੇ ਲੋਕਾਂ ਨੂੰ ਜਿਹੜੇ ਆਪਣੇ ਬਿਜ਼ੀ ਰੁਝਾਨ ਵਿੱਚੋਂ ਆਪਣਾ ਰੂਟੀਨ ਦੇ ਅਮ, ਸਮਾਂ ਕੱਢ ਕੇ ਤੁਸੀਂ ਕੱਲ ਇੱਥੇ ਜੋ ਦਿਨ ਮੈਂ ਦੇਖ ਰਿਹਾ ਬਾਹਰ ਵੀ ਤੁਸੀਂ ਕੀਤਾ, ਕਾਫੀ ਲੋਕਾਂ ਦੇ ਆਉਣ ਦਾ ਇੱਥੇ ਸਿਸਟਮ ਹੈ, ਕੰਪੀਟੀਸ਼ਨ ਤੁਸੀਂ ਕਰਾ ਰਹੇ ਹੋ। ਸਰਦਾਰ ਹਰਜੋਤ ਸਿੰਘ ਬੈਂਸ ਜੀ ਦੀ ਇੱਕ ਜਿਹੜੀ ਲਗਾਤਾਰ ਪ੍ਰਯਾਸ ਹੈ ਨਸ਼ਾ ਮੁਕਤ ਨੰਗਲ ਨੂੰ ਬਣਾਉਣਾ, ਭਗਵੰਤ ਮਾਨ ਜੀ ਦਾ ਪੂਰਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਤੁਸੀਂ ਉਹਦਾ ਹਿੱਸਾ ਬਣੇ ਹੋ ਔਰ ਤੁਸੀਂ ਸਰਕਾਰ ਦੀ ਮਦਦ ਦੇ ਵਿੱਚੋਂ, ਇਹ ਸੱਚਮੁੱਚ ਬੜੀ ਸ਼ਲਾਘਾਯੋਗ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਪਿੰਡ-ਪਿੰਡ ਜਾ ਰਹੇ ਹਾਂ, ਪਰ ਜਿਹੜਾ ਤੁਸੀਂ ਅੱਜ ਆਹ ਮੈਂ ਸਾਹਮਣੇ ਦੇਖ ਰਿਹਾ ਮੈਗਾ ਸੈਮੀਨਾਰ, ਇਹਦੀ ਕੋਈ ਰੀਸ ਨਹੀਂ। ਕਾਰਨ ਇਹ ਸਕੂਲਾਂ ਦੇ ਹੁੰਦੇ ਨੇ, ਖਾਸ ਕਰ ਜਿਨ੍ਹਾਂ ਦੀ ਉਮਰ ਦਸ ਸਾਲ ਤੋਂ ਲੈ ਕੇ ਵੀਹ ਸਾਲ ਦੇ ਵਿੱਚ ਹੁੰਦੀ, ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਜ਼ਰੂਰਤ ਹੁੰਦੀ। ਜਿਹੜਾ ਤੁਸੀਂ ਇਹ ਡਰੱਗ ਫ੍ਰੀ ਨੰਗਲ ਦਾ ਜਿਹੜਾ ਇੱਕ ਸਲੋਗਨ ਤੁਸੀਂ ਬਣਾਇਆ ਹੈ, ਇਹ ਇਹ ਬਹੁਤ ਅੱਛਾ ਹੈ ਔਰ ਇਹਦੇ ਨਾਲ ਅਸੀਂ ਸਾਰੇ ਰਲ ਕੇ ਤੁਹਾਡਾ ਸਾਥ ਦੇਵਾਂਗੇ। ਜਿੱਥੇ ਤੁਹਾਨੂੰ ਸਾਡੀ ਜ਼ਰੂਰਤ ਪੈਂਦੀ ਹੈ, ਅਸੀਂ ਤੁਹਾਡਾ ਹਰ ਵਕਤ ਤੁਹਾਡੇ ਨਾਲ ਹੈ। ਪ੍ਰਸ਼ਾਸਨ ਦੀ ਜ਼ਰੂਰਤ ਪੈਂਦੀ ਹੈ, ਪੁਲਿਸ ਦੀ ਜ਼ਰੂਰਤ ਪੈਂਦੀ ਹੈ, ਤੁਸੀਂ ਦੱਸੋਗੇ, ਅਸੀਂ ਤੁਹਾਡੇ ਮਗਰ ਮਗਰ ਹੋ ਕੇ ਆਪਾਂ ਨੰਗਲ ਨੂੰ ਡਰੱਗ ਫ੍ਰੀ ਜਿਹੜਾ ਗਾ ਉਹ ਬਣਾਉਣ ਦਾ ਪ੍ਰਯਾਸ ਕਰਾਂਗੇ।